ਜੇ ਨਸ਼ਾ ਬੰਦ ਹੋ ਗਿਆ, ਸਰਕਾਰਾਂ ਰੁਲ ਜਾਣਗੀਆਂ।
ਕਹਿੰਦਾ ਡਬਲ ਕੰਮ ਹੋ ਜਾਣਾ ਚਾਹੀਦਾ ਇਹ ਤਾਂ, ਕਿਉਂਕਿ ਸਰਕਾਰਾਂ ਨੂੰ ਜੇ ਡਬਲ ਕੰਮ ਹੋਊਗਾ ਤਾਂ ਹੀ ਸਰਕਾਰ ਕੋਲ ਰੈਵਨਿਊ ਪਹੁੰਚੂਗਾ।
ਬਿਲਕੁਲ, ਚਲਾਉਂਦਾ ਕੋਈ ਨਸ਼ੇੜੀ, ਉਹਨੇ ਅੱਗਾ ਪਿੱਛਾ ਥੋੜ੍ਹਾ ਦੇਖਣਾ, ਕੋਈ ਥਾੜ ਦੇ ਕੇ ਵਿੱਚ ਮਾਰਨਾ। ਉਹ ਕਈ ਵਾਰੀ ਨਸ਼ੇੜੀ ਬਚ ਜਾਂਦਾ, ਦੂਜਾ ਬੰਦਾ ਮਰ ਜਾਂਦਾ। ਇਹਦਾ ਮਤਲਬ ਨਸ਼ੇੜੀ ਦੀ ਗੱਲਬਾਤ ਸਿੱਧੀ ਆ ਰੱਬ ਨਾਲ।
ਗੱਲ ਨਮਸਕਾਰ ਜੀ, ਮੈਂ ਤੁਹਾਡਾ ਆਪਣਾ ਰਾਜ ਮੈਨਰੋ ਤੇ ਤੁਸੀਂ ਦੇਖ ਰਹੇ ਹੋ Universal News Nation. ਦੋਸਤੋ, ਅੱਜ ਇੱਕ ਬਹੁਤ ਹੀ ਵਧੀਆ ਮੁੱਦੇ ਤੇ ਕੰਮ ਕਰਨ ਜਾ ਰਹੇ ਹਾਂ। ਅਸੀਂ ਗੱਲ ਕਰਨ ਜਾ ਰਹੇ ਹਾਂ ਡਾਕਟਰ ਸਾਹਿਬ ਨਾਲ, ਡਾਕਟਰ ਮਾਨ ਨਾਲ, ਜੋ ਕਿ ਸਮਰਾਲੇ ਤੋਂ ਨੇ ਤੇ ਪੱਤਰਕਾਰ ਵੀ ਨੇ। ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤੁਹਾਡਾ ਸਵਾਗਤ ਹੈ ਜੀ। ਅੱਛਾ ਡਾਕਟਰ ਸਾਹਿਬ, ਇੱਕ ਗੱਲ ਦੱਸੋ ਕਿ ਅੱਜ ਕੱਲ੍ਹ ਸਰਕਾਰਾਂ ਬੜੇ ਕੈਂਪ ਲਾ ਰਹੀਆਂ ਨੇ, ਬੜੇ ਸਕੂਲ ਖੋਲ੍ਹੇ ਜਾ ਰਹੇ ਨੇ, ਨਸ਼ਾ ਛੁਡਾਊ ਕੇਂਦਰ ਖੋਲ੍ਹੇ ਜਾ ਰਹੇ ਨੇ, ਨਸ਼ਾ ਛੁਡਾਊ ਦੇ ਕੈਂਪ ਲੱਗ ਰਹੇ ਨੇ, ਸਕੂਲ ਖੋਲ੍ਹੇ ਜਾ ਰਹੇ ਨੇ, ਬੜੀਆਂ ਬੜੀਆਂ ਫੀਸਾਂ ਵੀ ਲਿੱਤੀਆਂ ਜਾ ਰਹੀਆਂ। ਕੀ ਮੰਨਦੇ ਹੋ ਜਿਹੜੇ ਨੇ ਇਹ ਕੈਂਪ ਲੱਗ ਰਹੇ ਨੇ ਜਾਂ ਸਕੂਲ ਖੋਲ੍ਹੇ ਜਾ ਰਹੇ ਨੇ ਨਸ਼ਾ ਛੁਡਾਊ, ਕੀ ਮੰਨਦੇ ਹੋ ਸੈਂਟਰਾਂ ਦਾ?
ਦੇਖੋ ਮੈਨਰੋ ਸਾਹਿਬ, ਆਪਾਂ ਗੱਲ ਨੂੰ ਮਜ਼ਾਕੀ ਮੁੱਦੇ ਵਿੱਚ ਰੱਖੀਏ ਇੱਕ, ਇਹ ਸੀਰੀਅਸ ਟੌਪਿਕ ਲੈਣਾ ਨਹੀਂ ਚਾਹੀਦਾ ਜ਼ਿੰਦਗੀ ਨੂੰ ਕਦੇ ਵੀ, ਕਿਉਂਕਿ ਉਮਰ ਲੰਘਦੀ ਜਾਂਦੀ ਆ, ਲੋਕ ਪਰੇਸ਼ਾਨ ਨੇ, ਪਰ ਪਰੇਸ਼ਾਨੀਆਂ ਤੋਂ ਹਟ ਕੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਆ। ਸਭ ਤੋਂ ਵੱਡਾ ਮੁੱਦਾ ਅੱਜ ਕੱਲ੍ਹ ਨਸ਼ੇ ਦਾ ਬਣ ਗਿਆ। ਕਿਉਂ ਬਣ ਗਿਆ? ਸਭ ਤੋਂ ਵੱਡੀ ਗੱਲ ਤਾਂ ਇਹ ਸੋਚਣ ਦੀ ਆ। ਪਰ ਮੇਰੇ ਹਿਸਾਬ ਨਾਲ ਨਸ਼ਾ ਬੰਦ ਕਰਨਾ ਨਹੀਂ ਚਾਹੀਦਾ। ਜੇ ਨਸ਼ਾ ਬੰਦ ਹੋ ਗਿਆ, ਸਰਕਾਰਾਂ ਰੁਲ ਜਾਣਗੀਆਂ।
ਡਾਕਟਰ ਸਾਹਿਬ, ਤੁਸੀਂ ਸਰਕਾਰ ਦੀ ਗੱਲ ਕੀਤੀ ਹੈ, ਤੁਸੀਂ ਪਹਿਲਾਂ ਇਹ ਦੱਸੋ ਕਿ ਤੁਸੀਂ ਲਾਉਂਦੇ ਹੋ?
ਉਹ ਮੈਨੂੰ ਟਾਈਮ ਹੀ ਨਹੀਂ ਲੱਗਿਆ ਮੈਨਰ ਸਾਹਿਬ ਲਾਉਣ ਦਾ। ਮੈਂ ਨਾ ਲੋਕਾਂ ਨੂੰ ਦੇਖ ਦੇਖ ਕੇ ਖੁਸ਼ ਹੋ ਜਾਂਦਾ ਵੀ ਉਹ ਸ਼ਰਾਬੀ ਗਿਰਿਆ ਪਿਆ, ਫਲਾਣੇ ਪਾਸੇ ਫਲਾਣਾ ਨਸ਼ਾ ਚੱਲਦਾ, ਉਹ ਚਿੱਟਾ ਪੀਲਾ ਹਰਾ ਨੀਲਾ ਚੱਲਦਾ। ਤੁਸੀਂ ਕਰੋਨਾ ਕਾਲ ਭੁੱਲ ਗਏ ਮੈਨਰ ਸਾਹਿਬ? ਸਭ ਤੋਂ ਵੱਧ ਵਪਾਰ ਹੋਇਆ ਸੀ ਸ਼ਰਾਬ ਦਾ ਵੀ, ਸ਼ਰਾਬ ਖੋਲ੍ਹਤੀ ਪਹਿਲਾਂ ਜ਼ਰੂਰੀ ਸਮਝ ਕੇ ਦਵਾਈਆਂ ਨਾਲੋਂ ਵੀ, ਆਪਾਂ ਨੂੰ ਸਾਰਿਆਂ ਨੂੰ ਪਤਾ। ਯਾਨੀ ਜਿਹੜੀ ਚੀਜ਼ ਨਾਲ ਸਰਕਾਰਾਂ ਚੱਲਦੀਆਂ ਹਨ, ਆਵਾਮ ਆਮ ਚੱਲਦਾ ਹੋਵੇ, ਕਿ ਤੁਸੀਂ ਆਪ ਤੁਹਾਡੀ ਕੀ ਰਾਏ ਵੀ ਬੰਦ ਹੋਣੀ ਚਾਹੀਦੀਆਂ ਨੇ?
ਨਹੀਂ, ਬੰਦ ਤਾਂ ਨਹੀਂ ਹੋਣੀ ਚਾਹੀਦੀ, ਮੈਂ ਕਹਿੰਦਾ ਡਬਲ ਕੰਮ ਹੋ ਜਾਣਾ ਚਾਹੀਦਾ ਇਹ ਤਾਂ, ਕਿਉਂਕਿ ਸਰਕਾਰਾਂ ਨੂੰ ਜੇ ਡਬਲ ਕੰਮ ਹੋਊਗਾ ਤਾਂ ਹੀ ਸਰਕਾਰ ਕੋਲ ਰੈਵਨਿਊ ਪਹੁੰਚੂਗਾ।
ਬਿਲਕੁਲ
ਔਰ ਸਭ ਤੋਂ ਬੜੀ ਗੱਲ ਇਹ ਹੈ ਕਿ ਸਰਕਾਰ ਦੇ ਲੋਕ ਜਿਨ੍ਹਾਂ ਨੇ ਅੰਦਰ ਖਾਤੇ ਵੀ ਪੈਸੇ ਲੈਣੇ ਹੁੰਦੇ ਨੇ, ਉਹਨਾਂ ਦੀ ਵੀ ਜੇਬਾਂ ਹੋਰ ਭਰ ਜਾਣਗੀਆਂ, ਮੇਰੇ ਹਿਸਾਬ ਨਾਲ ਤਾਂ ਇਹੀ ਹੈ ਜੀ।
ਭਰਨ ਗਿਆ ਉਹ। ਸੋ ਮੈਂ ਤਾਂ ਹੀ ਕਹਿੰਦਾ ਵੀ ਨਸ਼ਾ ਛਡਾਉਣ ਦੀ ਲੋੜ ਨਹੀਂ। ਲੋਕਾਂ ਨੇ ਅੱਕ ਉੱਕ ਕੇ ਜਦੋਂ ਖਤਮ ਹੋ ਜਾਣਾ, ਲੋਕਾਂ ਨੇ ਨਸ਼ੇ ਨਾਲ ਨਸ਼ੇ ਆਪੇ ਬੰਦ ਹੋ ਜਾਣੇ ਨੇ, ਜੇ ਕਰਨ ਵਾਲੇ ਕੋਈ ਨਹੀਂ ਰਹਿਣਾ।
ਅੱਛਾ, ਕਦੇ ਨਸ਼ੇੜੀਆਂ ਨਾਲ ਗੱਲ ਵੀ ਕੀਤੀ ਇਹ?
ਉਹ ਮੈਨਰ ਸਾਹਿਬ, ਬੜਾ ਨਜ਼ਾਰਾ ਆਉਂਦਾ ਨਸ਼ੇੜੀਆਂ ਨਾਲ ਗੱਲ ਕਰਕੇ, ਰੂਹ ਖੁਸ਼ ਹੋ ਜਾਂਦੀ ਆ। ਉਹਨਾਂ ਨੂੰ ਆਪਾਂ ਗੱਲ ਹੋਰ ਪੁੱਛਣੇ, ਗੱਲ ਕਿਤੇ ਹੋਰੇ ਕਰਦੇ ਹੁੰਦੇ ਨੇ। ਮੈਂ ਸੋਚਦਾ ਵੀ ਇਹਨਾਂ ਦੀ ਬਿਰਤੀ ਰੱਬ ਨਾਲ ਸਿੱਧੀ ਲੱਗੀ ਹੁੰਦੀ ਆ ਨਸ਼ੇੜੀਆਂ ਦੀ।
ਅੱਛਾ, ਮੈਂ ਤੁਹਾਡਾ ਕਹਿਣ ਦਾ ਮਕਸਦ ਹੈ ਵੀ ਜਿਹੜਾ ਹੈ ਜੇ ਰੱਬ ਨਾਲ ਰਿਪਤੀ ਲਾਣੀ ਹੈ, ਸਿੱਧੀ ਲਾਣੀ ਹੈ, ਤਾਂ ਫਿਰ ਨਸ਼ਾ ਕਰ ਲੈਣਾ ਚਾਹੀਦਾ ਹੈ।
ਸਿੱਧੀ ਸਿੱਧੀ ਗੱਲ ਆ ਨਸ਼ੇੜੀਆਂ ਦੀ ਜੀ। ਬਿਲਕੁਲ। ਹੁਣ ਤੁਸੀਂ ਦੇਖੋ, ਜੇ ਸਕੂਟਰ ਚਲਾਉਂਦਾ ਕੋਈ ਨਸ਼ੇੜੀ, ਉਹਨੇ ਅੱਗਾ ਪਿੱਛਾ ਥੋੜ੍ਹਾ ਦੇਖਣਾ, ਕੋਈ ਥਾੜ ਦੇ ਕੇ ਵਿੱਚ ਮਾਰਨਾ। ਉਹ ਕਈ ਵਾਰੀ ਨਸ਼ੇੜੀ ਬਚ ਜਾਂਦਾ, ਦੂਜਾ ਬੰਦਾ ਮਰ ਜਾਂਦਾ। ਇਹਦਾ ਮਤਲਬ ਨਸ਼ੇੜੀ ਦੀ ਗੱਲਬਾਤ ਸਿੱਧੀ ਆ ਰੱਬ ਨਾਲ।
ਗੱਲ ਤਾਂ ਮੈਂ ਇੱਕ ਬਿਲਕੁਲ ਡਾਕਟਰ ਸਾਹਿਬ ਦੀ ਗੱਲ ਬਿਲਕੁਲ ਸਹੀ ਕਹੀ ਹੈ ਕਿ ਜਿਹੜਾ ਨਸ਼ੇੜੀ ਹੁੰਦਾ, ਜਦੋਂ ਸਕੂਟਰ 'ਤੇ ਬੈਠਦਾ ਬਿਲਕੁਲ ਸਿੱਧਾ ਹੋ ਕੇ ਬਹਿੰਦਾ ਤੇ ਘਰ ਵੀ ਸਿੱਧਾ ਪਹੁੰਚਦਾ। ਤੇ ਫਿਰ ਮਤਲਬ ਇਹ ਜਿਹੜੀ ਸਰਕਾਰ ਬੜੇ ਬੜੇ ਦਾਅਵੇ ਕਰਦੀ ਹੈ ਸਰਕਾਰਾਂ ਕਿ ਨਸ਼ੇ ਨੂੰ ਬੰਦ ਕਰ ਦਿਓ ਜੀ, ਆਹ ਕਰ ਦਿਓ ਜੀ, ਇਹ ਫਿਰ ਤੁਸੀਂ ਕੀ ਮੰਨਦੇ ਹੋ?
ਮੈਨਰ ਸਾਹਿਬ, ਇਹ 'ਚ ਗੱਲ ਇੱਕ ਹੋਰ ਦੱਸਦਾ ਤੁਹਾਨੂੰ ਮੈਂ, ਟ੍ਰੈਫਿਕ ਨਾਲ ਜੁੜੀ ਹੋਈ ਹੈ ਜਿਹੜੀ ਗੱਲ ਚੱਲੀ ਹੈ ਵੀ ਸਕੂਟਰ ਤੇ ਸਿੱਧੇ ਹੋ ਕੇ ਬੈਠ ਜਾਂਦੇ ਨੇ ਬੰਦੇ।
ਤੁਹਾਡੀ ਮੇਰੀ ਜੇਬ 'ਚ ਲਾਇਸੈਂਸ ਨਾ ਹੋਵੇ, ਪੋਲਿਊਸ਼ਨ ਨਾ ਹੋਵੇ, ਆਪਾਂ ਘਬਰਾਉਂਦੇ ਆ ਵੀ ਨਾਕਾ ਲੱਗਿਆ ਹੋਇਆ। ਕਦੇ ਕੋਈ ਨਸ਼ੇੜੀ ਦੇਖਿਆ ਘਬਰਾਉਂਦਾ? ਪਰ ਥਾੜ ਦੇ ਕੇ ਕੱਢ ਕੇ ਹੋ ਜਾਂਦਾ। ਪੁਲਿਸ ਵਾਲੇ ਹੱਥ ਦਿੰਦੇ ਰਹਿ ਜਾਂਦੇ ਆ, ਰੋਕੀ ਰੋਕੀ ਰੋਕੀ। ਤੇਰੇ ਮੇਰੇ ਵਰਗੇ ਨੂੰ ਫੜ ਲੈਂਦੇ ਵੀ ਦਿਖਾ ਚਲਾਨ ਕਟਾ ਤੇ ਜਾ।
ਅੱਛਾ, ਜੇਕਰ ਉਹ ਨਸ਼ੇੜੀਆਂ ਨੂੰ ਫੜ ਵੀ ਲਿੱਤਾ ਜਾਂਦਾ ਹੈ, ਫਿਰ ਨਸ਼ੇੜੀ ਤਾਂ ਇਹੀ ਗੱਲ ਕਹਿੰਦਾ ਕਿ ਭਾਈ ਮੈਨੂੰ ਅੰਦਰ ਲੈ ਜਾ, ਨਾਲੇ ਰੋਟੀ ਖਾਣ ਨੂੰ ਮਿਲੂਗੀ, ਸਵੇਰੇ ਕਿਸੇ ਨਾ ਕਿਸੇ ਨੇ ਛੜਾਈ ਦੇਣਾ ਜਾਂ ਤੂੰ ਖੁਦੇ ਛੱਡ ਦੇਣਾ।
ਖੁੱਲੇ ਛੱਡ ਦੇਣਾ।
ਅੱਛਾ, ਨਸ਼ੇ ਦੇ ਕਰਕੇ ਇੱਕ ਜਦ ਦੇਖਦੇ ਆ ਵੀ ਬੜੇ ਲੋਕੀ ਫੜੇ ਜਾਂਦੇ ਨੇ, ਕਿਉਂਕਿ ਤੁਸੀਂ ਵੀ ਪੱਤਰਕਾਰ ਹੈ, ਮੈਂ ਵੀ ਪੱਤਰਕਾਰ ਹਾਂ, ਬੜੇ ਨਸ਼ੇੜੀਏ ਫੜੇ ਜਾਂਦੇ ਨੇ, ਬੜਾ ਮਾਲ ਫੜਿਆ ਜਾਂਦਾ, ਚਿੱਟਾ ਵੀ ਫੜਿਆ ਜਾਂਦਾ, ਕਾਲਾ ਵੀ ਫੜਿਆ ਜਾਂਦਾ ਹੈ। ਆਖਰ ਉਹ ਜਾਂਦਾ ਕਿੱਥੇ ਹੈ?
ਉਹ ਸਭ ਤੋਂ ਬਾਹਰ ਆ ਜੀ। ਦੇਖੋ, ਖੁਦਾ ਦੀ ਖੁਦਾਈ ਆ, ਇਹ ਦੁਨੀਆ ਜਿਹਨੇ ਬਣਾਈ ਆ, ਮੇਨ ਗੱਲ ਉਹੀ ਜਾਣੇ ਜਿਹਨੇ ਮੁਹਿੰਮ ਚਲਾਈ ਆ।
ਅੱਛਾ, ਇੱਕ ਲੋਕੀ ਹੋਰ ਬਹੁਤ ਕਹਿੰਦੇ ਨੇ ਕਿ ਜੇਕਰ ਸਰਕਾਰਾਂ ਚਾਹਣ ਤਾਂ ਨਸ਼ੇ ਨੂੰ 1 ਮਿੰਟ ਦੇ ਵਿੱਚ ਖਤਮ ਕੀਤਾ ਜਾ ਸਕਦਾ, ਜੇਕਰ ਸਰਕਾਰਾਂ ਚਾਹਣ।
ਬਿਲਕੁਲ ਮੈਨਰ ਸਾਹਿਬ, ਅੱਜ ਕੱਲ੍ਹ ਘਰਾਂ 'ਚ ਮੀਟਰ ਚਿੱਪ ਵਾਲੇ ਲੱਗ ਗਏ, ਲੋਕਾਂ ਦੇ ਵਿਰੋਧ ਬਾਵਜੂਦ ਵੀ ਮੇਰੇ ਘਰੇ ਵੀ ਚਿੱਪ ਵਾਲਾ ਲੱਗ ਗਿਆ। ਮੈਂ ਤਾਂ ਹੱਥ ਜੋੜ ਕੇ ਲਵਾਏ ਵੀ ਲਾ ਕੇ ਜਾਓ। ਸਰਕਾਰ ਜਦੋਂ ਵੀ ਚਾਹੇ ਕੀ ਨਹੀਂ ਕਰਵਾ ਸਕਦੀ। ਇਹ ਆਪਣੀ ਗੱਲ ਉਹਨਾਂ ਨੂੰ ਮਾੜੀ ਵੀ ਲੱਗ ਸਕਦੀ ਹੈ, ਇਹ ਬਹੁਤ ਵਧੀਆ ਵੀ ਲੱਗ ਸਕਦੀ ਹੈ। ਸਰਕਾਰਾਂ ਦਾ ਸਾਰਾ ਕੁਝ ਹੈ।
ਅੱਛਾ, ਇੱਕ ਬੜੀ ਡਿਮਾਂਡ ਕੀਤੀ ਜਾ ਰਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਹੈ ਕਾਲੇ ਮਾਲ ਦੀ ਖੇਤੀ ਜਿਹੜੀ ਹੈ ਕਰ ਦਿੱਤੀ ਜਾਵੇ, ਫ੍ਰੀ ਕਰ ਦਿੱਤੀ ਜਾਵੇ, ਖੇਤੀ ਹੋਣੀ ਚਾਹੀਦੀ ਹੈ। ਰਾਜਸਥਾਨ ਦੇ ਵਿੱਚ ਇਹ ਖੇਤੀ ਹੋ ਰਹੀ ਹੈ, ਉੱਥੇ ਜਿਹੜੇ ਹੈ ਢਾਬੇ ਵੀ ਖੁੱਲ੍ਹੇ ਹੋਏ ਨੇ ਜਾਂ ਜੋ ਕਹਿੰਦੇ ਆ ਵੀ ਆ ਠੇਕੇ ਦਾ ਠੇਕੇ ਖੁੱਲ੍ਹੇ ਹੋਏ ਨੇ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਨਰ ਸਾਹਿਬ, ਇਸ ਮੁੱਦੇ ਤੇ ਆਪਾਂ ਥੋੜ੍ਹੀ ਸੀਰੀਅਸ ਗੱਲ ਕਰ ਲੈਂਦੇ ਹਾਂ। ਇੱਕ ਗੱਲ ਆ ਵੀ ਜਿਹੜੀ ਚੀਜ਼ ਤੇ ਬੈਨ ਲੱਗ ਗਿਆ, ਹਮੇਸ਼ਾ ਉਹ ਚੀਜ਼ ਦੀ ਡਿਮਾਂਡ ਵੱਧ ਜਾਂਦੀ ਤੇ ਮਹਿੰਗੀ ਹੋ ਜਾਂਦੀ ਹੈ। ਜੇ ਪੰਜਾਬ 'ਚ ਨਸ਼ੇ ਦੀ ਖੇਤੀ ਹੋ ਗਈ ਨਾ, ਜਿਹੜਾ ਇੱਥੇ ਨਸ਼ਾ ਚਿੱਟਾ, ਪੀਲਾ, ਹਰਾ, ਨੀਲਾ, ਕਾਲਾ ਜੋ ਵੀ ਚੱਲ ਰਿਹਾ, ਉਹਦਾ ਸਟੇਟਸ ਸਿੰਬਲ ਜਿਹੜਾ ਗਿਰ ਜੂਗਾ। ਨਸ਼ੇ ਨੂੰ ਕਿਸੇ ਨੇ ਨਹੀਂ ਪੁੱਛਣਾ। ਪੁਰਾਣੇ ਲੰਘੇ ਵਕਤਾਂ ਦੇ ਵਿੱਚ ਜਦੋਂ ਅਫੀਮਾਂ ਵਗੈਰਾ ਮਿਲ ਜਾਂਦੀਆਂ ਸੀ, ਕਿਹੜਾ ਖਾਂਦਾ ਸੀਗਾ ਅਫੀਮਾਂ? ਕੋਈ ਨਹੀਂ ਸੀ ਪੁੱਛਦਾ। ਜਦੋਂ ਬੈਨ ਲੱਗ ਗਿਆ, ਇਹ ਵੱਧ ਗਈ।
ਡਾਕਟਰ ਸਾਹਿਬ, ਇੱਕ ਮੈਂ ਮੇਨ ਜਿਹੜੀ ਹੈ ਖਾਸ ਗੱਲ ਕਰਨ ਜਾ ਰਿਹਾ ਕਿ ਜਿਹੜੇ ਨਸ਼ਾ ਛੁਡਾਊ ਕੇਂਦਰ ਖੁੱਲ੍ਹੇ ਹੋਏ ਨੇ ਕੀ ਉੱਥੇ ਨਸ਼ਾ ਟੋਟਲ ਬੰਦ ਕਰ ਦਿੱਤਾ ਜਾਂਦਾ ਹੈ?
ਜੀ,
ਕਿਉਂਕਿ ਇਹਦੇ ਬਾਰੇ ਮੈਨੂੰ ਜ਼ਿਆਦਾ ਨੌਲੇਜ ਨਹੀਂ ਹੈ। ਨਸ਼ਾ ਬੰਦ ਕਰ ਦਿੱਤਾ ਜਾਂਦਾ ਕੋਈ ਨਸ਼ਾ ਕੋਈ ਦਿੱਤਾ ਜਾਂਦਾ? ਕੋਈ ਤੁਸੀਂ ਡਾਕਟਰ ਵੀ ਹੋ।
ਮੈਨਰ ਸਾਹਿਬ, ਇੱਥੇ ਤਰਾਸਗੀ ਵਾਲੀ ਗੱਲ ਆ, ਬਾਹਲਾ ਡੀਪਲੀ ਇਹ ਤੇ ਗੱਲ ਨਾ ਕਰਾਂ, ਖਬਰਾਂ ਮੇਰੇ ਗਿੱਟੇ ਗੋਡੇ ਕੌਣ ਤੋੜ ਜਾਵੇ, ਮੈਂ ਕਹਿਣਾ ਨਹੀਂ। ਇੱਕ ਮੇਰਾ ਖਿਆਲ ਇੱਕ ਜਨਾਨੀ ਮਾਰੀ ਗਈ ਸੀ, ਡਿਊਟੀ ਤੇ ਬੈਠੀ ਗੋਲੀ ਮਾਰਦੀ ਸੀਗੀ, ਸੋਸ਼ਲ ਸਾਈਟ ਤੇ ਉਹਦਾ ਇਸ ਟਾਈਮ ਰੌਲਾ ਵੀ ਪਿਆ ਸੀਗਾ ਵੀ ਕਿਸੇ ਨੇ ਪੁੱਛਿਆ ਨਹੀਂ। ਪਤਾ ਨਹੀਂ ਕਿੰਨੇ ਕਰੋੜ ਗੋਲੀ ਦਾ ਉਹਨੇ ਘਪਲਾ ਚੱਕਿਆ ਸੀ ਨਸ਼ੇ ਛਡਾਊ ਕੇਂਦਰਾਂ ਦਾ। ਉਹਦਾ ਕੀ ਬਣਿਆ ਤੁਸੀਂ ਆਪ ਦੱਸੋ। ਮੇਰੀ ਕੀ ਔਕਾਤ ਆ ਮੈਂ ਕਿਸੇ ਦਾ ਮੁਕਾਬਲਾ ਕਰ ਦੂੰਗਾ?
ਇਹਦਾ ਮਤਲਬ ਢਕੀ ਹੈ ਤਾਂ ਢਕੀ ਰਹਿੰਦੀ ਹੈ।
ਢਕੀ ਨਹੀਂ, ਨੰਗੀ ਕਰੋ ਜੇ ਤੁਹਾਡੀ ਔਕਾਤ ਹੈਗੀ, ਤੁਹਾਡੀ ਜ਼ਰੂਰਤ ਹੈਗੀ, ਮੇਰੀ ਤਾਂ ਹੈ ਨਹੀਂ ਗੀ।
ਨਹੀਂ, ਦੇਖੋ, ਅਸੀਂ ਤਾਂ ਜਿਹੜੀ ਹੈ ਕਮੇਡੀ ਰਾਹੀਂ ਹੁਣ ਤੁਸੀਂ ਇਹ ਮੁੱਦਾ ਸ਼ੁਰੂ ਕੀਤਾ ਸੀਗਾ, ਕਮੇਡੀ ਰਾਹੀਂ ਅਸੀਂ ਤਾਂ ਜੋ ਕੁਝ ਕਹਿਣਾ ਚਾਹੁੰਦੇ ਸੀ ਸਰਕਾਰਾਂ ਨੂੰ ਕਹਿਤਾ ਹੈ, ਬਾਕੀ ਤਾਂ ਹੁਣ ਸਰਕਾਰਾਂ ਦੀਆਂ ਗੱਲਾਂ ਨੇ।
ਉਹ ਕਹਿੰਦੇ ਆ ਨਾ, ਕਬੀਰਾ ਤੇਰੀ ਝੌਂਪੜੀ ਸਿਰ ਕਟਿਆਂ ਕੇ ਪਾਸ, ਕਰਨਗੇ ਸੋ ਭਰਨਗੇ, ਤੂੰ ਕਿਉਂ ਬੈਠਾ ਉਦਾਸ। ਸੋ ਸ਼ਾਂਤੀ ਚੰਗੀ ਹੈ।
ਅੱਛਾ, ਜਾਂਦੇ ਜਾਂਦੇ ਹੁਣ ਸਰਕਾਰਾਂ ਨੂੰ ਵੀ ਕੁਝ ਕਹਿ ਜਾਓ।
ਵੀ ਦੇਖੋ, ਸਰਕਾਰਾਂ ਸਾਡੇ ਲਈ ਬਹੁਤ ਜ਼ਰੂਰੀ ਨੇ। ਅਸੀਂ ਅਤੀ ਧੰਨਵਾਦੀ ਹਾਂ ਸਰਕਾਰਾਂ ਦੇ, ਇਹਨਾਂ ਦੇ ਵਜੂਦ ਕਰਕੇ ਹੀ ਸਾਡੀ ਕੁਝ ਮਾੜੀ ਮੋਟੀ ਵਜੂਦ ਹੈਗਾ, ਸਾਡੀ ਕੋਈ ਔਕਾਤ ਹੈਗੀ ਆ। ਜੇ ਸਰਕਾਰਾਂ ਨਾ ਹੁੰਦੀਆਂ ਤਾਂ ਅਸੀਂ ਗੁਲਾਮ ਹੁੰਦੇ, ਹਰ ਇੱਕ ਪਾਸੋਂ ਨਿਰਾਸ਼ ਹੁੰਦੇ। ਸੋ ਜਿਹੜੀ ਵੀ ਸਰਕਾਰ ਲੰਘ ਗਈ ਜਾਂ ਜਿਹੜੀ ਮੌਜੂਦਾ, ਅਸੀਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ ਵੀ ਅਸੀਂ ਸਿਰਫ ਤੁਹਾਡੇ ਕਰਕੇ ਆ, ਤੁਹਾਡੇ ਬਿਨਾਂ ਸਾਡਾ ਕੋਈ ਵਜੂਦ ਨਹੀਂ ਗਾ।
ਲਓ ਜੀ, ਅਸੀਂ ਥੋੜ੍ਹੀ ਜਿਹੀ ਇਹ ਇੱਕ ਕਮੇਡੀ ਟਾਈਪ ਜਿਹੜੀ ਹੈ ਸਰਕਾਰ ਨੂੰ ਜਗਾਉਣ ਦੀਆਂ ਗੱਲਾਂ ਕੀਤੀਆਂ ਨੇ, ਕਿਉਂਕਿ ਨਸ਼ਾ ਬਹੁਤ ਜ਼ਿਆਦਾ ਵੱਧ ਗਿਆ ਹੈ, ਘਟਿਆ ਨਹੀਂ ਹੈ, ਨਸ਼ਾ ਬਹੁਤ ਵੱਧ ਗਿਆ ਹੈ। ਅੱਜ ਤੁਸੀਂ ਦੇਖੋ ਕਿ ਹਰ ਰਸਤੇ ਦੇ ਉੱਪਰ, ਹਰ ਮੋੜ ਦੇ ਉੱਪਰ ਤੁਹਾਨੂੰ ਕੋਈ ਨਾ ਕੋਈ ਲੁੱਟ ਖੋਹ ਕਰਨ ਵਾਲੇ ਲੋਕ ਮਿਲਣਗੇ। ਅੱਜ ਪਰਿਵਾਰਾਂ ਦੇ ਪਰਿਵਾਰ ਜਿਹੜੇ ਨੇ ਨਸ਼ੇ ਕਰਕੇ ਉਜੜਦੇ ਜਾ ਰਹੇ ਨੇ, ਪਰ ਸਰਕਾਰਾਂ ਖਾਮੋਸ਼ ਨੇ। ਸਾਡੀ ਇੱਕ ਛੋਟੀ ਜਿਹੀ ਕਮੇਡੀ ਸੀ, ਜ਼ਿਆਦਾ ਧਿਆਨ ਨਾ ਦਿਓ। ਤੁਸੀਂ ਜੋ ਕਰਦੇ ਹੋ, ਖਾਂਦੇ ਪੀਂਦੇ ਹੋ, ਖਾਓ ਪੀਓ, ਜੋ ਕਰਦੇ ਆ ਕਰੋ, ਅਸੀਂ ਤੁਹਾਨੂੰ ਰੋਕਦੇ ਨਹੀਂ ਹੈ, ਨਾ ਡਾਕਟਰ ਸਾਹਿਬ ਰੋਕਣ ਤੇ ਨਾ ਮੈਂ ਰੋਕਾਂ।
ਸਾਡੀ ਜ਼ਰੂਰਤ ਵੀ ਕੋਈ ਨਹੀਂ ਰੋਕਣ ਦੀ ਦੋਸਤ। ਰੱਜ ਕੇ ਖਾਓ ਪੀਓ ਤੇ ਰੱਬ ਨਾਲ ਬਿਰਤੀ ਲਾਓ, ਆਨੰਦ ਮਾਣੋ ਤੇ ਆਨੰਦ 'ਚ ਰਹਿਣ ਦਿਓ।
ਬਿਲਕੁਲ ਜੀ, ਖਾਓ ਪੀਓ, ਐਸ਼ ਕਰੋ ਮਿੱਤਰੋ, ਪਰ ਦਿਲ ਕਿਸੇ ਨਾਲ ਦਿਖਾਓ ਨਾ।
ਦਿਲ ਪਰ ਕਿਸੇ ਦਾ ਦਿਖਾਓ ਨਾ।
ਦੇਖੋ, ਗੱਲ ਇੱਕ ਹੈ, ਤੁਸੀਂ ਖਾਂਦੇ ਪੀਂਦੇ ਹੋ, ਤੁਸੀਂ ਆਪਣੇ ਵਾਸਤੇ ਖਾਂਦੇ ਪੀਂਦੇ ਹੋ, ਤੁਹਾਡੀ ਆਪਣੀ ਸਿਹਤ ਇਜਾਜ਼ਤ ਦਿੰਦੀ ਹੈ, ਤੁਸੀਂ ਖਾਂਦੇ ਪੀਂਦੇ ਹੋ। ਪਰ ਜੇਕਰ ਆਪਾਂ ਨਸ਼ੇ ਤੋਂ ਥੋੜ੍ਹਾ ਦੂਰ ਰਹੀਏ ਤਾਂ ਆਪਾਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ, ਆਪਣੇ ਪਰਿਵਾਰਾਂ ਨੂੰ ਬਚਾ ਸਕਦੇ ਹਾਂ। ਜੈ ਹਿੰਦ, ਸਤਿ ਸ਼੍ਰੀ ਅਕਾਲ, ਆਦਾਬ।